ਅੱਜ ਦੀ ਵੀਡੀਓ ਦੇ ਵਿੱਚ ਇੱਕ ਨਵੀਂ ਕਹਾਣੀ ਜਿਸ ਦਾ ਨਾਂ ਹੈ ਜਾਅਲਸਾਜ ਤੁਹਾਡੇ ਰੂਬਰੂ ਕਰ ਰਹੀ ਹਾਂ ਤੇ ਇਹ ਕਹਾਣੀ ਇੱਕ ਬਹੁਤ ਹੀ ਵਧੀਆ ਜਿਹੜਾ ਸੁਨੇਹਾ ਸਾਨੂੰ ਦੇ ਰਹੀ ਹੈ ਕਿ ਸਾਨੂੰ ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਹੁਣ ਅਸੀਂ ਗੱਲਾਂ ਦੇ ਵਿੱਚ ਤਾਂ ਆਵਾਂਗੇ ਜੇਕਰ ਸਾਡੇ ਮਨ ਦੇ ਵਿੱਚ ਜਦੋਂ ਲਾਲਚ ਆਉਂਦਾ। ਇਸ ਕਰਕੇ ਅਸੀਂ ਲਾਲਚ ਨੂੰ ਤਿਆਗਣਾ ਹੈ ਤੇ ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ। ਬਹੁਤ ਹੀ ਵਧੀਆ ਕਹਾਣੀ ਲੱਗੀ ਮੈਨੂੰ, ਤਾਂ ਹੀ ਮੈਂ ਤੁਹਾਡੇ ਸਾਰਿਆਂ ਦੇ ਨਾਲ ਇਹ ਸ਼ੇਅਰ ਕਰ ਰਹੀ ਹਾਂ। ਇਹ ਕਹਾਣੀ ਅੰਮ੍ਰਿਤ ਕੌਰ ਜੀ ਦੀ ਲਿਖੀ ਹੋਈ ਹੈ। ਆ ਦੇਖੀਂ ਕੁੜੇ ਫੋਨ, ਕੋਈ ਭਾਈ ਬੋਲਦਾ, ਕਹਿੰਦਾ ਤੁਹਾਡੇ ਨੰਬਰ ਤੇ ਦੋ ਲੱਖ ਨਿਆਮ ਨਿਕਲਿਆ, ਪਰ ਆਪਾਂ ਨੂੰ ਥੋੜ੍ਹੇ ਜਿਹੇ ਪੈਸੇ ਭਰਨੇ ਪੈਣਗੇ। ਦੇਖ ਤਾਂ ਕੀ ਕਹਿੰਦਾ, ਕਿੱਥੇ ਭਰਨੇ ਪੈਣਗੇ। ਮੇਲੋ ਨੇ ਨੂੰਹ ਨੂੰ ਫੋਨ ਫੜਾਉਂਦਿਆਂ ਕਿਹਾ ਤੇ ਨਾਲ ਨਸੀਹਤ ਵੀ ਦਿੱਤੀ, ਚੱਜ ਨਾਲ ਗੱਲ ਕਰੀਂ। ਨੂੰਹ ਨੇ ਹੈਲੋ ਆਖਿਆ। ਅੱਗੋਂ ਭਾਈ ਨੇ ਸਾਰੀ ਸਕੀਮ ਸਮਝਾ ਦਿੱਤੀ। ਸਾਨੂੰ ਵੀਹ ਹਜ਼ਾਰ ਪਹਿਲਾਂ ਭਰਨਾ ਪਊ ਦੋ ਲੱਖ ਲੈਣ ਵਾਸਤੇ? ਨੂੰਹ ਨੇ ਉਹਨੂੰ ਪੁੱਛਿਆ। ਹਾਂਜੀ। ਫਿਰ ਦੋ ਲੱਖ ਸਾਨੂੰ ਆਪ ਆ ਕੇ ਲੈਣੇ ਪੈਣਗੇ ਜਾਂ ਭੇਜ ਦਿਓਗੇ? ਤੁਸੀਂ ਬਸ ਵੀਹ ਹਜ਼ਾਰ ਲੈ ਕੇ ਆਉਣਾ ਕੈਸ਼, ਦੋ ਲੱਖ ਲੈ ਜਾਣਾ, ਭਾਵੇਂ ਆਪਣੇ ਖਾਤੇ ਪਵਾ ਲੈਣਾ, ਤੁਸੀਂ ਵੀਹ ਹਜ਼ਾਰ ਖਾਤੇ ਵਿੱਚ ਵੀ ਜਮ੍ਹਾਂ ਕਰ ਸਕਦੇ ਹੋ। ਫਿਰ ਤਾਂ ਭਾਈ ਸੌਖਾ ਹੀ ਇਹ ਹੱਲ, ਤੁਸੀਂ ਵੀਹ ਦੀ ਥਾਂ ਤੀਹ ਹਜ਼ਾਰ ਕੱਟ ਲੈਣਾ ਦੋ ਲੱਖ ਵਿੱਚੋਂ, ਬਾਕੀ ਪੈਸੇ ਭੇਜ ਦੇਣਾ। ਅੱਗੋਂ ਫੋਨ ਕੱਟ ਦਿੱਤਾ ਗਿਆ। ਮੇਲੋ ਨੇ ਮੱਥੇ ਤੇ ਹੱਥ ਮਾਰਿਆ। ਝਾੜਾਂ ਨੂੰ ਲੱਗਦਾ ਦਸ ਹਜ਼ਾਰ, ਮਿੰਟ ਵਿੱਚ ਹੀ ਜੀਭ ਹਿਲਾਤੀ, ਤੀਹ ਕੱਟ ਲੈਣਾ, ਮੋਟੇ ਦਿਮਾਗ ਵਾਲੀ। ਮੇਲੋ ਕਿੰਨਾ ਚਿਰ ਬੁੜਬੁੜ ਕਰਦੀ ਰਹੀ। ਨੂੰਹ ਨੇ ਬਥੇਰਾ ਕਿਹਾ, ਇਹ ਠੱਗ ਹੁੰਦੇ ਨੇ, ਭੋਲੇ ਭਾਲੇ ਲੋਕਾਂ ਨੂੰ ਲਾਲਚ 'ਚ ਫਸਾ ਕੇ ਲੁੱਟ ਲੈਂਦੇ ਨੇ। ਪਰ ਮੇਲੋ ਨੂੰ ਅੱਜ ਆਪਣੀ ਨੂੰਹ ਕੌੜੀ ਜ਼ਹਿਰ ਵਰਗੀ ਲੱਗ ਰਹੀ ਸੀ। ਨੂੰਹ ਨੇ ਸੱਸ ਨਾਲ ਬਹਿਸ ਕਰਨੀ ਛੱਡ ਦਿੱਤੀ। ਉਸ ਨੂੰ ਪਤਾ ਸੀ ਕਿ ਇਸ ਤਰ੍ਹਾਂ ਘਰ ਦੇ ਵਿੱਚ ਕਲੇਸ਼ ਪੈ ਸਕਦਾ। ਸੱਸ ਨੇ ਉਹਦੇ ਜੰਮਣ ਵਾਲਿਆਂ ਨੂੰ ਕੋਸਣਾ ਸੀ ਤੇ ਉਸ ਨੂੰ ਗੁੱਸਾ ਆ ਜਾਣਾ ਸੀ। ਜਦੋਂ ਵੀ ਉਹ ਸੱਸ ਦੀ ਨਜ਼ਰ ਵਿੱਚ ਗਲਤ ਹੁੰਦੀ ਤਾਂ ਸੱਸ ਉਸ ਦੇ ਪੇਕਿਆਂ ਨੂੰ ਜਾ ਫੜਦੀ। ਇਸੇ ਤਰ੍ਹਾਂ ਤਾਂ ਹੀ ਵਾਧੇ ਵੱਧ ਜਾਂਦੇ ਨੇ ਘਰਾਂ ਦੇ ਕਲੇਸ਼। ਗੱਲ ਰਾਈ ਜਿੰਨੀ ਹੁੰਦੀ ਏ, ਪਰ ਜਿਹੜੀ ਉਸ 'ਤੇ ਚਰਚਾ ਹੁੰਦੀ ਹੈ ਉਹ ਲੋੜ ਤੋਂ ਵੱਧ ਹੋ ਜਾਂਦੀ ਹੈ। ਇਹੀ ਗੱਲਾਂ ਸੋਚ ਕੇ ਨੂੰਹ ਨੇ ਚੁੱਪ ਰਹਿਣ ਵਿੱਚ ਹੀ ਭਲਾਈ ਸਮਝੀ। ਸਾਰਾ ਦਿਨ ਮੇਲੋ ਦਾ ਮਨ ਖਰਾਬ ਰਿਹਾ। ਉਸ ਨੂੰ ਲੱਗ ਰਿਹਾ ਸੀ ਜਿਵੇਂ ਉਸ ਦੀ ਨੂੰਹ ਨੇ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਹੋਵੇ। ਉਸ ਨੇ ਆਪਣੀ ਨੂੰਹ ਨਾਲ ਸਿੱਧੇ ਮੂੰਹ ਗੱਲ ਵੀ ਨਾ ਕੀਤੀ। ਸ਼ਾਮ ਨੂੰ ਮੇਲੋ ਦਾ ਪਤੀ ਤੇ ਪੁੱਤਰ ਘਰ ਆਏ, ਆਪਸ ਵਿੱਚ ਗੱਲਾਂ ਕਰ ਰਹੇ ਸਨ। ਬੰਦੇ ਨੂੰ ਅਕਲ ਤੋਂ ਕੰਮ ਲੈਣਾ ਚਾਹੀਦਾ, ਬੇਸਮਝੀ ਵਿੱਚ ਨੁਕਸਾਨ ਕਰਾ ਕੇ ਬਹਿ ਗਏ, ਮੇਲੋ ਦੇ ਪਤੀ ਨੇ ਕਿਹਾ। ਕਈ ਲੋਕਾਂ ਦੇ ਦਿਮਾਗ ਮੋਟੇ ਹੁੰਦੇ ਨੇ, ਮਿੰਟਾਂ ਵਿੱਚ ਹੀ ਹਜ਼ਾਰਾਂ ਦਾ ਘਾਟਾ ਪਾ ਲੈਂਦੇ ਨੇ, ਮੇਲੋ ਨੇ ਨੂੰਹ ਵੱਲ ਦੇਖ ਕੇ ਆਖਿਆ।
ਬੇਬੇ, ਅਸੀਂ ਪਤਾ ਕਿਹਦੀ ਗੱਲ ਕਰ ਰਹੇ ਹਾਂ? ਮੁੰਡੇ ਨੇ ਕਿਹਾ ਤੇ ਬੇਬੇ ਚੁੱਪ ਕਰ ਗਈ। ਅੱਜ ਪਹਿਲੀ ਵਾਰ ਤੇਰੀ ਮਾਂ ਨੇ ਮੰਨਿਆ ਕਿ ਉਹਦੇ ਭਾਈ ਮੋਟੇ ਦਿਮਾਗ ਦੇ ਨੇ। ਮੇਲੋ ਨੂੰ ਤਾਂ ਜਿਵੇਂ ਸੱਤੀ ਕੱਪੜੀਂ ਅੱਗ ਲੱਗ ਗਈ ਹੋਵੇ। ਇਹ ਕਿਵੇਂ ਹੋ ਸਕਦਾ ਸੀ ਕਿ ਕੋਈ ਉਸਦੇ ਪੇਕਿਆਂ ਨੂੰ ਗਲਤ ਆਖੇ? ਉਹ ਗੁੱਸੇ ਨਾਲ ਭਰੀ ਪੀਤੀ ਉੱਠਣ ਲੱਗੀ ਸੀ, ਪਰ ਮੁੰਡੇ ਨੇ ਮੋਢਿਓਂ ਫੜ ਕੇ ਬਿਠਾ ਲਈ। ਮਾਮੇ ਮੇਰੇ ਬਹੁਤ ਚੰਗੇ ਨੇ, ਪਰ ਹਰ ਬੰਦੇ ਤੋਂ ਗਲਤੀ ਹੋ ਜਾਂਦੀ ਹੈ। ਮੁੰਡੇ ਨੇ ਵੀ ਗੱਲ ਪੂਰੀ ਨਹੀਂ ਕੀਤੀ ਕਿ ਬਾਪੂ ਬੋਲ ਪਿਆ। ਤੇਰੇ ਸਿਆਣੇ ਤੇ ਅਕਲਮੰਦ ਭਾਈਆਂ ਤੋਂ ਕਿਸੇ ਨੇ ਤਿੰਨ ਲੱਖ ਦਾ ਲਾਲਚ ਦੇ ਕੇ ਤੀਹ ਹਜ਼ਾਰ ਠੁੰਗ ਲਿਆ। ਅਗਲੇ ਕਹਿੰਦੇ ਤੀਹ ਹਜ਼ਾਰ ਫਲਾਣੇ ਖਾਤੇ ਵਿੱਚ ਪਵਾ ਦਿਓ ਤੇ ਇਹਨਾਂ ਸਿਆਣਿਆਂ ਨੇ ਪਵਾ ਤੇ ਆੜ੍ਹਤੀਏ ਤੋਂ ਲੈ ਕੇ। ਜਦੋਂ ਅਗਲਿਆਂ ਦੇ ਦੱਸੇ ਪਤੇ ਟਿਕਾਣੇ 'ਤੇ ਪਹੁੰਚੇ, ਉੱਥੇ ਕੁਛ ਵੀ ਨਾ। ਫੋਨ ਅਗਲਿਆਂ ਨੇ ਬੰਦ ਕਰ ਲਏ, ਠੱਗੇ ਗਏ ਨਾ ਵਿਚਾਰੇ। ਮੇਲੋ ਚੁੱਪ ਕਰਕੇ ਸੁਣ ਰਹੀ ਸੀ, ਉਸ ਦੀਆਂ ਅੱਖਾਂ ਭਰ ਆਈਆਂ। ਚੱਲ ਬਾਪੂ, ਗਲਤੀਆਂ ਤਾਂ ਚੰਗਿਆਂ ਚੰਗਿਆਂ ਤੋਂ ਹੋ ਜਾਂਦੀਆਂ ਨੇ, ਮੁੰਡੇ ਨੇ ਮਾਂ ਦੇ ਮੂੰਹ ਵੱਲ ਦੇਖ ਕੇ ਆਖਿਆ। ਪਰ ਅਸੀਂ ਗਲਤੀਆਂ ਤੋਂ ਸਬਕ ਲਈਏ ਤਾਂ ਗੱਲ ਬਣਦੀ ਹੈ ਨਾ। ਨਾਲੇ ਹੁਣ ਤਾਂ ਜਾਅਲਸਾਜ ਸਾਡੀਆਂ ਜੇਬਾਂ ਵਿੱਚ ਹੀ ਬੈਠੇ ਹੋਏ ਨੇ। ਆਪਾਂ ਕਿਵੇਂ ਬਚਣਾ ਇਹ ਸਾਨੂੰ ਸੋਚਣਾ ਪਊ, ਬਾਪੂ ਨੇ ਜੇਬ ਵਿੱਚੋਂ ਮੋਬਾਈਲ ਕੱਢਦਿਆਂ ਕਿਹਾ। ਕਈ ਵਾਰ ਦਿਮਾਗ 'ਤੇ ਊਂ ਹੀ ਠੀਕਰਾ ਮੂਧਾ ਵੱਜ ਜਾਂਦਾ, ਕੁਛ ਨਹੀਂ ਪਤਾ ਲੱਗਦਾ, ਮੇਲੋ ਨੇ ਉਦਾਸ ਸੁਰ ਨਾਲ ਕਿਹਾ। ਹੁਣ ਇਹ ਜਿਹੜੀ ਕਹਾਣੀ ਹੈ ਸਾਡੇ ਮੋਬਾਈਲ ਫੋਨਾਂ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਕਈ ਵਾਰ ਸਾਨੂੰ ਫੋਨ ਆਉਂਦਾ ਕਿ ਤੁਹਾਡਾ ਕੋਈ ਇਨਾਮ ਨਿਕਲਿਆ ਜਾਂ ਤੁਹਾਡੇ ਇਸ ਨੰਬਰ 'ਤੇ ਤੁਹਾਨੂੰ ਕੋਈ ਕੂਪਨ ਮਿਲਿਆ, ਉਹਦੇ ਵਿੱਚ ਤੁਹਾਨੂੰ ਦੋ ਲੱਖ ਤਿੰਨ ਲੱਖ ਰੁਪਇਆ ਮਿਲ ਰਿਹਾ ਅਤੇ ਤੁਸੀਂ ਸਾਡੇ ਖਾਤੇ ਦੇ ਵਿੱਚ ਪਹਿਲਾਂ ਇੰਨੇ ਪੈਸੇ ਜਮ੍ਹਾਂ ਕਰਾਓ। ਅਤੇ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਨੇ ਸਾਡੇ ਵਰਗੇ, ਉਹਨਾਂ ਨੇ ਗੱਲਾਂ 'ਚ ਆ ਜਾਂਦੇ ਨੇ। ਭੋਲੇ ਭਾਲੇ ਨਾ ਕਹਿ ਲਓ ਵੀ ਕਈ ਵਾਰ ਮਨ ਦੇ ਵਿੱਚ ਲਾਲਚ ਵੀ ਆ ਜਾਂਦਾ, ਉਹ ਲੋਕ ਵੀ ਹੁੰਦੇ ਨੇ। ਅਤੇ ਜਦੋਂ ਅਸੀਂ ਉਹਨਾਂ ਦੇ ਖਾਤੇ ਦੇ ਵਿੱਚ ਵੀਹ ਹਜ਼ਾਰ ਤੀਹ ਹਜ਼ਾਰ ਜਮ੍ਹਾਂ ਕਰਵਾ ਦਿੰਦੇ ਹਾਂ ਦੋ ਤਿੰਨ ਲੱਖ ਲੈਣ ਦੇ ਲਾਲਚ ਦੇ ਵਿੱਚ, ਤਾਂ ਅਸੀਂ ਉਹ ਵੀਹ ਤੀਹ ਹਜ਼ਾਰ ਤੋਂ ਵੀ ਹੱਥ ਧੋ ਬੈਠਦੇ ਹਾਂ, ਜਿਹੜਾ ਸਾਡੀ ਆਪਣੀ ਦਸਾਂ ਨੌਹਾਂ ਦੀ ਕਿਰਤ ਹੁੰਦੀ ਹੈ। ਇਸ ਕਰਕੇ ਇਸ ਵੀਡੀਓ ਦੇ ਜ਼ਰੀਏ ਮੇਰੀ ਵੀ ਸਭ ਨੂੰ ਇਹ ਬੇਨਤੀ ਹੈ ਕਿ ਜਦੋਂ ਵੀ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਫੋਨ ਆਉਂਦਾ ਤਾਂ ਉਹਦੇ 'ਤੇ ਬਹੁਤੀ ਗੌਰ ਨਹੀਂ ਕਰਨੀ ਅਤੇ ਤੁਸੀਂ ਕਹਿ ਦੇਣਾ ਭਾਈ ਠੀਕ ਹੈ, ਜਾਂ ਕਹਿ ਦੇਣਾ ਵੀ ਸਾਨੂੰ ਕੋਈ ਜ਼ਰੂਰਤ ਨਹੀਂ ਪੈਸਿਆਂ ਦੀ, ਬਸ। ਕਿਉਂਕਿ ਇਹ ਪੜ੍ਹੇ ਲਿਖੇ ਨੂੰ ਵੀ, ਜਿਹੜੇ ਲੋਕ ਨਹੀਂ ਪੜ੍ਹੇ ਲਿਖੇ, ਘੱਟ ਪੜ੍ਹੇ ਲਿਖੇ ਨੇ, ਸਭ ਨੂੰ ਹੀ ਫੋਨ ਆਉਂਦੇ ਨੇ। ਇਸ ਕਰਕੇ ਇਸ ਤਰ੍ਹਾਂ ਦੇ ਲੋਕਾਂ ਦੇ ਗੱਲਾਂ ਦੇ ਵਿੱਚ ਨਹੀਂ ਆਉਣਾ, ਕਿਉਂਕਿ ਇਹ ਲੋਕ ਕੋਈ ਕੰਮ ਨਹੀਂ ਕਰਦੇ, ਇਹ ਇਸ ਤਰ੍ਹਾਂ ਹੀ ਜੁਗਾੜ ਲਾ ਲੈਂਦੇ ਨੇ ਅਤੇ ਆਪਣੇ ਵਰਗੇ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਲੁੱਟ ਕੇ ਆਪਣਾ ਜਿਹੜਾ ਗੁਜ਼ਾਰਾ ਉਹ ਗੁਜ਼ਾਰਾ ਨਹੀਂ, ਇੱਕ ਵਧੀਆ ਐਸ਼ ਦੀ ਜ਼ਿੰਦਗੀ ਜਿਉਂਦੇ ਨੇ। ਕਿਉਂਕਿ ਜਦੋਂ ਅਸੀਂ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਕਰਵਾ ਦਿਆਂਗੇ, ਉਸ ਤੋਂ ਬਾਅਦ ਉਹ ਆਪਣਾ ਜਿਹੜਾ ਨੰਬਰ ਆ ਉਹਨੂੰ ਬੰਦ ਕਰ ਦਿੰਦੇ ਨੇ ਅਤੇ ਅਸੀਂ ਉਹਦੇ 'ਤੇ ਜਿਹੜੀ ਦੁਬਾਰਾ ਗੱਲਬਾਤ ਉਹ ਨਹੀਂ ਕਰ ਸਕਦੇ। ਧੰਨਵਾਦ ਜੀ।